ਨੇਗੇ, ਕਦੇ ਗੋਇਲ ਸਾਹਿਬ ਦੇ ਰਿਜ਼ਾਈਨ ਦੀ ਗੱਲ ਕਰਦੇ ਨੇਗੇ, ਕਦੇ ਕਦੇ ਕੰਮ ਨਹੀਂ ਹੋਇਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ 'ਚ, ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ, ਜਿਹੜੀ ਤੁਸੀਂ ਜ਼ਮੀਨ Bajwa ਸਾਹਿਬ ਪਿੰਡ ਫੁੱਲੜਾ 'ਚ ਹੱਦਬਸਤ ਨੰਬਰ ਸੱਤ ਸੌ ਪੱਚੀ, ਤਹਿਸੀਲ ਜ਼ਿਲ੍ਹਾ ਗੁਰਦਾਸਪੁਰ, ਇੰਤਕਾਲ ਨੰਬਰ ਬਾਈ ਸੌ ਅੜਤਾਲੀ, ਬਰੂਆ ਵਸੀਕਾ ਨੰਬਰ ਪੰਜ ਸੌ ਇਕਾਹਠ, ਮਿਤੀ ਪੰਦਰਾਂ ਸੱਤ ਪੱਚੀ, ਬਦਲੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਪਰਚੇਜ਼ ਕੀਤੀ ਸੀ, ਜਿਹੜੀ ਕਿ ਸੋਲਾਂ ਪੁਆਇੰਟ ਦਸ ਮਰਲੇ ਸੀ। ਬਾਹਕ ਵੇਚੀ ਕਿਹਨੇ ਸੀ, ਮੈਂ ਦੱਸਦਾ, ਸ਼ਾਇਦ ਤੁਸੀਂ ਭੁੱਲ ਨਾ ਜਾਵੋ। ਰਾਜਦੀਪ ਕੌਰ ਪਤਨੀ ਨਿਰਮਲ ਸਿੰਘ ਪੁੱਤਰ ਦਿਦਾਰ ਸਿੰਘ, ਬਾਹਕ ਚਰਨਜੀਤ Bajwa ਪਤਨੀ partap bajwa ਪੁੱਤਰ ਸਤਨਾਮ ਸਿੰਘ Bajwa ਨੇ ਖੇਵਟ ਨੰਬਰ ਦੋ ਸੌ ਬਾਰਾਂ ਵਿੱਚੋਂ ਰਕਬਾ ਪੰਜ ਪੁਆਇੰਟ ਨੌ ਪੁਆਇੰਟ ਪੰਜ ਬੈ ਹੋਇਆ ਹੈ। ਦੋਨਾਂ ਦਾ ਇੰਤਕਾਲ ਕੁੱਲ ਸੋਲਾਂ ਪੁਆਇੰਟ ਦਸ ਲੈ ਲਿਆ ਹੈ। ਉਕਤ ਰਕਬਾ, ਸਰ, ਸਪੀਕਰ ਸਾਹਿਬ, ਇੰਪੋਰਟੈਂਟ ਗੱਲ ਆ, ਉਕਤ ਰਕਬਾ ਬਿਆਸ ਦਰਿਆ ਦੇ ਨਾਲ ਧੁੱਸੀ ਬੰਦ ਦੇ ਅੰਦਰ ਪੈਂਦਾ ਹੈ। ਧੁੱਸੀ ਬੰਦ ਦੇ ਅੰਦਰ ਪੈਂਦਾ। ਸਵਾ ਦੋ ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਧੁੱਸੀ ਬੰਦ ਦੇ ਅੰਦਰ, ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈ ਗਈ ਦੋ ਹਜ਼ਾਰ ਪੱਚੀ ਚ? ਮੈਂ ਦੱਸਦਾ ਦੱਸਦਾ ਇੱਕ ਮਿੰਟ ਚੁੱਪ ਕਰੋ, ਹੁਣ ਬਹਿ ਜਾਓ, ਮੈਨੂੰ ਕੰਪਲੀਟ ਕਰਨਾ ਦਿਓ ਪਲੀਜ਼।
Bajwa ਜੀ, ਇਹਨਾਂ ਨੂੰ ਗੱਲ ਕਰ, ਫਿਰ ਜਵਾਬ ਦੇ ਦਿਓ।
ਮੈਂ ਦੇ ਦੇ ਜਵਾਬ, ਮੈਨੂੰ ਦੇ ਦਿਓ।
You will get opportunity.
I will welcome your answer.
Yes, ਜਵਾਬ ਜੀ, ਗੱਲ ਕਰਨ ਦਿਓ ਜੀ। Chair ਨੂੰ ਐਡਰੈਸ ਕੀਤਾ ਜਾਵੇ ਜੀ।
ਸਿਰਫ ਡੇਢ ਮਹੀਨਾ ਪਹਿਲਾਂ, ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੜ੍ਹ ਨਹੀਂ ਆਉਣ ਵਾਲੇ, ਇਹਦੇ ਅੰਦਰ ਰੇਤਾ ਆਉਣ ਵਾਲਾਗਾ, ਇਹਦੇ ਅੰਦਰ ਰੇਤ ਆਊਗਾ, ਰੇਤ ਦੀ ਮਾਈਨਿੰਗ ਕਰਾਊਂਗਾ। ਮਿਸਟਰ Bajwa, ਖੜ੍ਹ ਜਾ ਇੱਕ ਮਿੰਟ, ਇੱਕ ਮਿੰਟ, ਮੈਂ ਝੂਠ ਹੀ ਬੋਲਦਾ? ਆ ਛੱਡ ਦਿਓ ਸਪੀਕਰ ਸਾਹਿਬ, ਆ ਸਪੀਕਰ ਸਾਹਿਬ ਡਿਸਆਨ ਕਰ ਦੇਣ।
ਗੱਲ ਕਰਨ ਦਿਓ, ਗੱਲ ਕਰਨ ਦਿਓ, ਤੁਸੀਂ ਜਵਾਬ ਦਿਓ।
ਸਪੀਕਰ ਸਾਹਿਬ, ਪਲੀਜ਼, ਪਲੀਜ਼ ਸਿੱਧਾ ਜਵਾਬ ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ, ਖੜ ਜਾਓ।
ਤੁਸੀਂ ਜਵਾਬ ਦਿਓ, ਤੁਸੀਂ ਜਵਾਬ ਦਿਓ ਕੋਈ।
ਇਹ ਦੇ ਦਿਓ, ਡਿਸਆਨ ਕਰ ਦਿਓ, ਦੱਸ ਦਿਓ, ਸਟੇਟਮੈਂਟ ਦੇ ਦਿਓ ਕਿ ਪਿੰਡ ਫੁੱਲੜਾ 'ਚ ਤੁਹਾਡੀ ਜ਼ਮੀਨ ਨਹੀਂ ਹੈਗੀ। ਸਟੇਟਮੈਂਟ ਦਿਓ, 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 ਤੁਹਾਡੀ ਪਤਨੀ ਨੇ ਨਹੀਂ ਖਰੀਦੀ। ਹਰ ਵਕਤ ਬੀਜੇਪੀ ਦੇ ਸਪੋਕਸਮੈਨ ਬਣੇ ਹੋਗੇ। ਚੁੱਪ ਕਰੋ।
ਇੱਕ ਮਿੰਟ, ਇੱਕ ਮਿੰਟ ਪਲੀਜ਼।
ਬੋਲੇ ਕਿਵੇਂ ਕੰਦਰ?
ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ ਜਾਵੇ।
ਚੁੱਪ ਕਰੋ ਇੱਥੇ। ਆ ਸੈਕੰਡ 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 ਪਿੰਡ ਪਾਸ, ਮੈਂ ਮੈਨੂੰ ਕੰਪਲੀਟ ਕਰ ਲੈਣ।
ਹਾਊਸ ਵਿੱਚ ਮ- ਮਰਿਆਦਾ ਬਣਾ ਕੇ ਰੱਖੀ। ਮੈਂ ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ ਮੰਤਰੀ ਸ- ਸਰਦਾਰ ਪ੍ਰਤਾਪ ਸਿੰਘ Bajwa ਜੀ, you will have an opportunity to answer. Please let him let him let him see what let him say what what is saying. ਇੱਕ ਮਿੰਟ, ਮੈਂ ਤੁਹਾਨੂੰ ਇੱਕ ਮਿੰਟ ਬੈਠੋ, let him ਸੇ ਜੀ। Cheema ਜੀ,
ਸੈਕੰਡ ਪਿੰਡ ਆ, ਸੈਕੰਡ ਪਿੰਡ ਆ, ਨਹੀਂ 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 ਸੈਕੰਡ ਪਿੰਡ ਆ ਪਸਵਲ, ਸੈਕੰਡ ਪਿੰਡ ਪਸਵਾਲ ਆ।
ਇੱਧਰ
ਪਸਵਾਲ ਦੇ ਅੰਦਰ ਇਹਨਾਂ ਨੇ ਖਰੀਦੀ ਆ ਲਗਭਗ ਦਸ ਏਕੜ, ਠੀਕ ਆ। ਮੈਂ ਦੱਸ ਰਿਹਾ, ਮੈਂ ਮੈਂ ਦੱਸ ਰਿਹਾ, ਮੈਂ ਦੱਸ ਰਿਹਾ, ਕੰਪਲੀਟ ਸੁਣ ਲਓ ਮੇਰਾ, ਮੈਂ ਮਤਲਬ ਸੁਣ ਲਿਓ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ।
ਉਹਦੇ ਅੰਦਰ ਦਸ ਏਕੜ, ਇਹ ਵੀ ਬਿਆਸ ਦਰਿਆ ਦੇ ਨਾਲ ਧੁੱਸੀ ਬੰਨ ਦੇ ਅੰਦਰ ਪੈਂਦਾ। ਇਹ ਧੁੱਸੀ ਬੰਨ ਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਖਰੀਦਣ ਦੀ ਜ਼ਰੂਰਤ ਕੀ ਪੈ ਗਈ?
Let him say, let him
ਫਿਰ ਗੱਲ ਸੁਣੋ ਸਪੀਕਰ ਸਾਹਿਬ, ਫਿਰ ਕਹਿੰਦੇ ਨੇ ਕਿ ਡਿਪਾਰਟਮੈਂਟ ਡਿਪਾਰਟਮੈਂਟ ਨੂੰ ਦੋਸ਼ੀ ਕਿਉਂ ਬਣਾਉਂਦੇ ਨੇਗੇ?
you
ਡਿਪਾਰਟਮੈਂਟ ਦੋਸ਼ੀ ਤਾਂ ਬਣਾਉਂਦੇ ਨੇ ਕਿ ਦੋ ਹਜ਼ਾਰ ਸਤਾਰਾਂ ਚ ਤੇ ਉੱਨੀ ਚ, ਦੋ ਹਜ਼ਾਰ ਸਤਾਰਾਂ ਤੇ ਉੱਨੀ ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ ਇੱਕ ਕਰੋੜ ਅਠਾਰਾਂ ਲੱਖ ਰੁਪਏ ਦੇ ਸਟੋਨ ਦੇ ਸਟੱਡ ਲੱਗੇ ਸੀਗੇ। ਉਸ ਸਮੇਂ ਕਿਹਦੀ ਸਰਕਾਰ ਸੀ? ਤੁਹਾਡੀ ਸੀ ਜਨਾਬ। ਜਨਾਬ, ਸਾਡੀ ਸਰਕਾਰ ਤੋਂ ਲਵਾਉਣਾ ਚਾਹ ਰਹੇ ਹੋ?
ਇੱਧਰ
ਗੋਇਲ ਸਾਹਿਬ ਨੂੰ ਕੰਪੈਲ ਕਰ ਦਿਓਗੇ ਕਿ ਸਾਡੇ ਸਟੱਡ ਲਾ ਕੇ ਦਿਓ?
ਇੱਕ ਮਿੰਟ। ਚੇਅਰ ਨੂੰ ਐਡਰੈਸ ਕੀਤਾ ਜਾਵੇ, ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ, ਪਰਸਨਲ ਡਾਇਲੌਗ ਨਹੀਂ ਕੀਤਾ ਜੀ।
ਮਿਸਟਰ ਸਪੀਕਰ ਸਾਹਿਬ, ਇਹ ਪੈਸੇ ਇੱਕ ਕਰੋੜ ਅਠਾਰਾਂ ਲੱਖ ਰੁਪਇਆ ਲਗਵਾ ਕੇ ਹੁਣ ਜਦੋਂ ਬਾਂਹ ਮਰੋੜਨ ਦੀ ਗੱਲ ਕਰਦੇ ਨੇਗੇ, ਇਹ ਬਾਂਹ ਮਰੋੜਨਾ ਚਾਹੁੰਦੇ ਨੇ ਕਿ ਗੋਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਕਟ, ਯਾਨੀ ਕਿ ਕਿਸਾਨ ਨੂੰ ਪ੍ਰੋਟੈਕਟ ਨਾ ਕੀਤਾ ਜਾਵੇ ਪੰਜਾਬ ਦੇ ਨੂੰ, partap bajwa ਦੀ ਪ੍ਰਾਪਰਟੀ ਜਿਹੜੀ ਹੈ ਦਸ ਏਕੜ, ਉਹਨੂੰ ਪ੍ਰੋਟੈਕਟ ਕੀਤਾ ਜਾਵੇ, ਉਹਨੂੰ ਪ੍ਰੋਟੈਕਟ ਕੀਤਾ ਜਾਵੇ, ਨਾ ਕਿ ਪੰਜਾਬ ਦੇ ਕਿਸਾਨ ਨੂੰ ਪ੍ਰੋਟੈਕਟ ਕੀਤਾ ਜਾਵੇ। ਇਹ ਚਿਹਰਾ ਤੁਹਾਡਾ, ਇਹ ਚਿਹਰਾ ਗਾ ਪੰਜਾਬ ਦੇ ਲੋਕਾਂ ਦੇ ਸਾਹਮਣੇ। ਤੁਸੀਂ ਆਪਣੀ ਦਸ ਏਕੜ ਜ਼ਮੀਨ, ਜਿਹਨੂੰ ਤੁਸੀਂ ਆਪਣੀ ਰਿਟਰਨ ਦੇ ਅੰਦਰ ਪੱਚੀ ਲੱਖ ਦੀ ਦਿਖਾਇਆਗਾ, ਉਹਦੇ ਉੱਤੇ ਇੱਕ ਕਰੋੜ ਅਠਾਰਾਂ ਲੱਖ ਰੁਪਈਆ ਪ੍ਰੋਟੈਕਸ਼ਨ ਕਰਨ ਦੀ ਤੁਸੀਂ ਸਟੱਡ ਲਵਾਉਂਦੇ ਹੋ ਤੇ ਗੱਲਾਂ ਕਰਦੇ ਹੋ ਤੁਸੀਂ ਇੱਥੇ ਕਿਸਾਨ ਦੀਆਂ। ਇਹਦਾ ਮਤਲਬ ਤੁਸੀਂ ਤੁਸੀਂ ਜਿੰਨੇ ਮੈਂਬਰ ਸਾਹਿਬਾਨ ਤੁਹਾਡੇ ਬੋਲਦੇ ਨੇ, ਹਰ ਸਮੇਂ ਕਹਿੰਦੇ ਨੇ ਬਾਰਾਂ ਹਜ਼ਾਰ ਕਰੋੜ ਰੁਪਇਆ, ਹੁਣ ਕਹਿੰਦੇ ਬਾਰਾਂ ਹਜ਼ਾਰ ਕਰੋੜ ਰੁਪਇਆ।
ਤੁਸੀਂ ਮੌਕਾ ਮਿਲੂ ਤੁਹਾਨੂੰ।
ਅਸੀਂ ਤਾਂ on on behalf of B J P ਗੱਲ ਕਰਦੇ ਹਾਂ। ਮੇਰਾ ਕਹਿਣ ਦਾ ਭਾਵ ਸਪੀਕਰ ਸਾਹਿਬ, ਇੱਕ ਮਿੰਟ, ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ, ਰਨਿੰਗ ਕਮੈਂਟਰੀ ਬੰਦ ਕਰਾਓ।
ਤੁਸੀਂ ਚੇਅਰ ਨੂੰ ਐਡਰੈਸ ਕਰੋ।
ਸਪੀਕਰ ਸਾਹਿਬ, ਸਪੀਕਰ ਸਾਹਿਬ ਗੱਲ ਸੁਣੋ, ਗੱਲ ਸੁਣੋ, ਇਹਨਾਂ ਦੀ ਬਾਰਾਂ ਏਕੜ।
Bajwa ਸਾਹਿਬ, ਤੁਸੀਂ ਬੈਠੋ। ਮੇਰੀ ਇੱਕ ਗੁਜ਼ਾਰਿਸ਼ ਹੈ, ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ। ਹਰੇਕ Bajwa ਸਾਹਿਬ, ਤੁਹਾਨੂੰ ਪੂਰਾ ਮੌਕਾ ਮਿਲੂਗਾ, ਤੁਹਾ- ਤੁਹਾਨੂੰ ਮੌਕਾ ਮਿਲੂਗਾ। Let him complete his.
Yes ਯੈਸ ਯੈਸ, ਮੈਂ ਇਹ ਗੱਲ ਕਹਿਣੀ ਚਾਹੁੰਦਾਗਾ ਕਿ ਹਰ ਗੱਲ ਤੇ ਨੁਕਸ ਕੱਢਦੇ ਨੇਗੇ, ਹਰ ਗੱਲ ਤੇ ਸਾਡਾ ਪੋਜ਼ਿਟਿਵ ਕਮੈਂਟ ਕਰਨ ਦੀ ਬਜਾਏ ਨੈਗੇਟਿਵ ਲੈ ਕੇ ਆਉਂਦੇ।
ਦੱਸੋ ਜੀ, ਤੁਸੀਂ ਆਪਦੀ ਗੱਲ ਕੰਪਲੀਟ ਕਰੋ।
ਅਸੀਂ ਕਹਿੰਦੇ ਆ ਕਿ ਭਾਈ ਤੁਹਾਡੀ ਤੁਹਾਡੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਤੁਹਾਡੀ ਸਰਕਾਰ 'ਚ ਇੱਕ ਸੌ ਇੱਕ ਕਰੋੜ ਅਠਾਰਾਂ ਲੱਖ ਰੁਪਇਆ ਲਾਤਾ। ਜਿਸ ਪ੍ਰਾਪਰਟੀ ਤੁਸੀਂ ਪਲੀਜ਼ ਜਿਸ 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 ਪ੍ਰਾਪਰਟੀ ਤੁਸੀਂ ਕਹਿ ਰਹੇ ਹੋ, ਜਿਸ ਪ੍ਰਾਪਰਟੀ ਨੂੰ ਤੁਸੀਂ ਬਚਾਉਣ ਦੇ ਲਈ ਸਿਰਫ ਜਿਹਦੀ ਕੀਮਤ ਪੱਚੀ ਲੱਖ ਆ, ਜਿਸ ਪ੍ਰਾਪਰਟੀ ਦੀ ਪ੍ਰਾਪਰਟੀ ਪੱਚੀ ਲੱਖ ਆ, ਉਹ ਤੇ ਇੱਕ ਕਰੋੜ ਅਠਾਰਾਂ ਲੱਖ ਰੁਪਏ ਲਾਤਾ ਔਰ ਹਰ ਗੱਲ ਤੇ ਕੀ ਕ੍ਰਿਟਿਸਿਜ਼ਮ ਕਰਦੇ ਨੇਗੇ।
ਠੀਕ ਹੈ, ਠੀਕ। Thank you, thank you, thank you, thank you, thank you.
ਹਾਂ, ਪਲੀਜ਼ ਦੱਸੋ ਜੀ Bajwa ਜੀ।
ਮੈਂ ਜ਼ਮੀਨ ਲਈ, ਇੱਕ ਮਿੰਟ ਸਰ, ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ, ਮਾਲਕਾਂ ਕੋਲੋਂ ਲਈ ਹੈ, ਕਿਸੇ ਚੋਰ ਕੋਲੋਂ ਨਹੀਂ ਲਈ।
ਜੀ
ਨੰਬਰ ਇੱਕ, ਜੇ ਕਿਸੇ ਤੋਂ ਪੱਥਰ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ? ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ, ਤੁਹਾਡੀ ਬੀਜੇਪੀ ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ। ਜਿਹੜਾ ਡਿਸਟਿਲਰੀਆਂ, ਤੀਹ ਬੱਤੀ ਡਿਸਟਿਲਰੀਆਂ ਕੋ, ਸਰ ਮੇਰੀ ਸੁਣੋ, ਇੱਕ ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਪੈਸੇ ਲੈਂਦਾ ਹੈ ਐਕਸਾਈਜ਼ ਮਿਨਿਸਟਰ।
ਚਲੋ
ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਲੈਂਦਾ, ਪੈਂਤੀ ਤੋਂ ਚਾਲੀ ਕਰੋੜ ਰੁਪਈਆ ਤਾਂ ਕੱਲਾ ਡਿਸਟਿਲਰੀਆਂ ਕੋਲੋਂ ਖਾਂਦਾ, ਸਵਾ ਡੇਢ।
ਬੈਠੋ, ਬੈਠੋ, ਹੋਗੀ ਬਾਜ ਆਪਣਾ Cheema ਜੀ, ਮੇਰਾ ਖਿਆਲ ਹੈ ਆਪਾਂ ਇਹਨੂੰ ਨਾ ਇਹਨੂੰ ਇਹਨੂੰ ਆਪਸ ਵਿੱਚ ਨਾ ਬਣਾਓ।
ਇਹ ਝੂਠ ਦੇ ਕੋਈ ਪੈਰ ਨਹੀਂ ਹੁੰਦੇ। ਹੁਣ ਮਿਰਚਾਂ ਲੱਗੀਆਂ, ਹੁਣ ਸਮਾਂ ਝੂਠ ਕੁਝ ਨਹੀਂ ਬੋਲਦੇ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ,
ਮਿਸਟਰ Bajwa, ਮਿਸਟਰ Bajwa, ਇੱਕ ਕਰੋੜ ਅਠਾਰਾਂ ਲੱਖ ਰੁਪਈਆ ਕਾਂਗਰਸ ਟਾਈਮ ਲੱਗਿਆ ਸੀਗਾ, ਕਾਂਗਰਸ ਦੇ ਸਮੇਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ,
ਕਿਉਂ ਝੂਠ ਬੋਲੀ ਜਾਂਦੇ ਯਾਰ, ਹੈ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਲਗਾਤਾਰ ਪੰਜਾਬ ਨੂੰ ਲੁੱਟ ਕੇ, ਪੰਜਾਬ ਨੂੰ ਬਰਬਾਦ ਕਰਕੇ ਤੁਸੀਂ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦਦੇ ਨੇ। ਕਿਉਂ ਖਰੀਦਦੇ ਨੇਗੇ? ਕਿਉਂਕਿ ਡੀਸਿਲਟਿੰਗ ਕਰਨੀ ਆ। ਕਿਉਂ ਖਰੀਦਦੇ ਨੇਗੇ? ਕਿਉਂਕਿ ਮਾਈਨਿੰਗ ਕਰਨੀ ਆ। ਤੁਸੀਂ ਲੋਕ, ਤੁਸੀਂ ਬਰਬਾਦ, ਤੁਸੀਂ ਤਾਂ ਪੰਜਾਬ ਨੂੰ ਬਰਬਾਦ ਕੀਤਾਗਾ।
ਚਲੋ ਬੈਠੋ ਜੀ, ਬੈਠੋ, ਬੈਠੋ, ਬੈਠੋ।
ਸ਼ਾ ਝੂਠ ਬੋਲਣ ਤੋਂ ਸਿਵਾਏ ਮਿਸਟਰ Bajwa ਪੰਜਾਬ ਦੇ ਅੰਦਰ ਉਹ ਲੀਡਰ ਆ ਕਾਂਗਰਸ ਪਾਰਟੀ ਦਾ ਜਿਹੜਾ ਸਿਰਫ ਔਰ ਸਿਰਫ ਝੂਠ ਬੋਲਦਾਗਾ, ਝੂਠ ਤੋਂ ਸਿਵਾਏ ਕੁਝ ਵੀ ਨਹੀਂ ਬੋਲਦਾਗਾ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਜਦੋਂ ਜਦੋਂ ਤੱਥ ਸਾਹਮਣੇ ਆਉਂਦੇ ਨੇ, ਜਦੋਂ ਤੱਥ ਸਾਹਮਣੇ ਆਉਂਦੇ ਨੇ ਤਾਂ ਮਿਰਚਾਂ ਲੱਗਦੀਆਂ ਨੇਗੀਆਂ। ਤਾਂ ਬ- ਜਦੋਂ ਮਿਰਚਾਂ ਲੱਗਦੀਆਂ ਨੇ, ਦੱਸੋ ਮੈਨੂੰ, ਦੱਸੋ ਮੈਨੂੰ, ਮੈਂ ਤਾਂ ਲੈ ਕੇ ਆਇਆ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਨਾ ਰਿਕਾਰਡ ਕੀਤਾ ਜਾਵੇ।
ਆ ਆ ਮੇਰੇ ਕੋਲੇ ਨੇਗੇ ਰਾਣਾ ਜੀ, ਆਹ ਲੈ ਲਓ ਕਾਗਜ਼।
ਠੀਕ ਹੈ ਜੀ, ਬੈਠੋ ਜੀ।
ਇੱਕ ਕਰੋੜ ਅਠਾਰਾਂ ਲੱਖ ਰੁਪਈਆ, ਇੱਕ ਕਰੋੜ ਅਠਾਰਾਂ ਲੱਖ ਰੁਪਈਆ ਸਾਰਾ।
ਮੰਤਰੀ ਜੀ ਬੈਠੋ। ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ, ਗੁਰਪ੍ਰੀਤ ਬੋਲੋ ਜੀ। ਬੈਠੋ ਮੰਤਰੀ ਜੀ, ਹੋ ਗਈ ਗੱਲ ਤੁਹਾਡੀ, ਆ ਗਈ ਤੁਹਾਡੀ ਗੱਲ ਆ ਗਈ, ਰਿਪੀਟ ਕਰਨ ਦਾ ਫਾਇਦਾ ਨਹੀਂ। ਬੈਠੋ ਜੀ। Mind it.
Hello,
You cannot, you cannot cast aspersions on the chair, right? Please sit down. Sit down. Yeah.
ਬਹੁਤ
Yeah, this, I know how to run the house. I know how to run the house. ਜੀ, ਬੋਲੋ ਜੀ,
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਮੈਨੂੰ ਇਸ
ਬੈਠੋ ਜੀ। ਇੱਕ ਮਿੰਟ ਮੰਤਰੀ ਜੀ, ਤੁਸੀਂ ਗੁਰਪ੍ਰੀਤ ਨੂੰ ਕਰ ਲੈਣ, ਉਸ ਤੋਂ ਬਾਅਦ ਤੁਸੀਂ ਕਰ ਲਿਓ ਕਿ ਹੁਣੇ ਕਰਨਾ ਚਾਹੁੰਦੇ ਹੋ ਤੁਸੀਂ?
ਪੰਜਾਬ ਦਾ ਪੁਨਰਵਾਸ ਸਰਕਾਰ ਬੋਲ।
ਚੱਲ ਮੰਤਰੀ ਜੀ ਨੂੰ ਬੋਲ ਲੈਣ ਦਿਓ ਗੁਰਪ੍ਰੀਤ।
ਮੈਂ ਦੋ ਮਿੰਟ ਵਿੱਚ ਬਸ ਸਰਕਾਰ ਬੋਲੋ।
ਹਾਂ, ਚਲੋ ਗੁਰਪ੍ਰੀਤ ਬਣਾਵਾਲੀ ਜੀ।
ਬਹੁਤ ਬਹੁਤ
ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਪੰਜਾਬ ਦੇ ਪੁਨਰਵਾਸ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ।
ਬੈਠੋ।
ਜਿਹੜੀ ਅਸੀਂ ਗੱਲ ਕਰਨੀ ਚਾਹੁੰਦੇ ਹਾਂ, Bajwa ਸਾਹਿਬ ਬੈਠ ਜਾਓ ਹੁਣ।
ਉਹ ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
Bajwa ਸਾਹਿਬ ਬੈਠ ਜਾਓ, ਤੁਹਾਡੀ ਜ਼ਮੀਨ ਦਾ ਲੱਗ ਗਿਆ ਪਤਾ।
ਗੁਰਪ੍ਰੀਤ ਜੀ, ਚੇਅਰ ਨੂੰ ਐਡਰੈਸ ਕਰੋ, ਤੁਸੀਂ ਆਪਣੀ ਗੱਲ ਜਾਰੀ ਰੱਖੋ।
ਸੋ ਮੈਂ ਕਹਿਣਾ ਚਾਹਣਾਗਾ ਸਪੀਕਰ ਸਾਹਿਬ, ਸਪੀਕ ਸਪੀਕਰ ਸਾਹਿਬ, ਮੈਂ ਕਹਿਣਾ ਚਾਹਣਾਗਾ ਕਿ ਜਿਹੜਾ
ਸਿਰਫ ਤੁਹਾਡੀ ਗੱਲ ਰਿਕਾਰਡ ਤੇ ਜਾ ਰਹੀ ਹੈ। ਬੈਠੋ ਤੁਸੀਂ। ਚਲੋ ਜੀ ਗੁਰਪ੍ਰੀਤ ਜੀ, ਤੁਸੀਂ ਆਪਣੀ ਗੱਲ ਬੋਲੋ।
ਪੰਜਾਬ ਦੇ ਪੁਨਰਵਾਸ ਦੇ ਉੱਤੇ ਜੋ ਹੈਗਾਗਾ, ਜਿਹੜੇ ਆਪਾਂ ਸਭ ਤੋਂ ਅੱਜ ਗੱਲ ਕਰਨੀ ਚਾਹੁੰਦੇ ਆਂਗੇ।
ਬੈਠੋ ਜੀ, ਬੈਠੋ। ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖੋ। Bajwa ਸਾਹਿਬ ਬੈਠੋ, ਬੈਠੋ। Cheema ਜੀ ਬੈਠੋ, Cheema ਜੀ ਬੈਠੋ, Cheema ਜੀ ਬੈਠੋ, ਮੰਤਰੀ ਜੀ ਬੈਠੋ, Bajwa ਸਾਹਿਬ ਬੈਠੋ, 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 ਬੈਠੋ। Cheema ਜੀ ਬੈਠੋ, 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 ਬੈਠੋ। ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਾਂ ਸੈਸ਼ਨ ਦੀ ਕਾਰਵਾਈ ਚੱਲਣ ਦੀਏ। ਪੰਜਾਬ ਦੇ ਤਿੰਨ ਕਰੋੜ ਲੋਕ ਤੁਹਾਨੂੰ ਦੇਖ ਰਹੇ ਆ। We should talk sense. ਇੱਥੇ ਸੈਂਸੀਬਲ ਗੱਲ ਹੋਣੀ ਚਾਹੀਦੀ ਹੈ। ਇੱਥੇ ਗੱਲ ਉਹ ਹੋਣੀ ਚਾਹੀਦੀ ਹੈ ਜਿਹਦੇ ਨਾਲ ਪੰਜਾਬ ਦਾ ਮੁਸਤਕਬਲ ਸੁਰੱਖਿਅਤ ਹੋਵੇ, ਜਿਹਦੇ ਨਾਲ ਪੰਜਾਬ ਦਾ ਭਵਿੱਖ ਸੁਰੱਖਿਅਤ ਹੋਵੇ, ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ। ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ ਪਲੀਜ਼।